ਜੋ ਆਈ ਤਾਰਿਆਂ ਤੋਂ ਪਾਰ ਤੈਨੂੰ ਲੈਣ ਨੂੰ, ਮੈਂ ਸਜ਼ਾ ਰੱਬ ਤੋਂ ਦਵਾਉਣੀ ਮੌਤ ਡੈਣ।
ਪੁੱਤ ਦੇ ਵਿਆਹ ਤੋਂ ਪਹਿਲਾਂ ਹੀ ਮਾਂ ਇਸ ਦੁਨੀਆ ਤੋਂ ਕਹਿ ਜਾਂਦੀ ਹੈ ਅਲਵਿਦਾ ਤੇ ਮੁੰਡਾ ਆਪਣੇ ਵਿਆਹ ਦੇ ਦਿਨ ਆਪਣੀ ਮਾਂ ਦੀ ਫੋਟੋ ਬਰੋਬਰ ਰੱਖ ਕੇ ਸ਼ਗਨ ਤੋਂ ਪਹਿਲਾਂ ਬੇਹੱਦ ਭਾਵੁਕ ਹੋ ਜਾਂਦਾ ਹੈ। ਜਿੱਥੇ ਕਿ ਦੋਸਤੋ, ਇੱਕ ਪਾਸੇ ਪਰਿਵਾਰ ਨੂੰ ਮੁੰਡੇ ਦੇ ਵਿਆਹ ਦੀ ਖੁਸ਼ੀ ਵੀ ਹੁੰਦੀ ਹੈ, ਪਰ ਜਿੱਥੇ ਇਸ ਮੁੰਡੇ ਦੀ ਮਾਂ ਦਾ ਵਿਆਹ ਤੇ ਹਾਜ਼ਰ ਨਾ ਹੋਣਾ ਤਾਂ ਪਰਿਵਾਰ ਦੇ ਲਈ ਵੀ ਇਹ ਇੱਕ ਬੇਹੱਦ ਭਾਵੁਕ ਪਲ ਨੇ, ਜਿੱਥੇ ਕਿ ਦੋਸਤੋ, ਮੁੰਡੇ ਨੇ ਆਪਣੀ ਮਾਂ ਨੂੰ ਯਾਦ ਕਰਦਿਆਂ ਤੇ ਆਪਣੀਆਂ ਅੱਖਾਂ ਦੇ ਵਿੱਚ ਹੰਝੂ ਬਹਾਏ। ਜਿੱਥੇ ਕਿ ਦੋਸਤੋ, ਦੇਖਿਆ ਜਾਵੇ ਇੱਕ ਮਾਂ ਪੁੱਤ ਦਾ ਰਿਸ਼ਤਾ ਜੋ ਕਿ ਦੁਨੀਆ ਤੋਂ ਬੇਹੱਦ ਪਵਿੱਤਰ ਰਿਸ਼ਤਾ ਹੁੰਦਾ ਹੈ, ਜਿੱਥੇ ਕਿ ਦੋਸਤੋ, ਮਾਵਾਂ ਨੂੰ ਵੀ ਆਪਣੇ ਪੁੱਤਾਂ ਦਾ ਵਿਆਹ ਦੇਖਣ ਦੇ ਲਈ ਬੇਹੱਦ ਇੰਤਜ਼ਾਰ ਅਤੇ ਵਿਆਹ ਵਾਲੇ ਦਿਨ ਬੇਹੱਦ ਖੁਸ਼ੀ ਹੁੰਦੀ ਹੈ, ਪਰ ਜਿਸ ਦਿਨ ਦੀ ਉਸ ਨੂੰ ਖੁਸ਼ੀ ਹੁੰਦੀ ਹੈ ਤੇ ਉਸ ਦਿਨ ਮਾਂ ਉਸ ਮੌਕੇ ਤੇ ਹਾਜ਼ਰ ਨਾ ਹੋਵੇ ਤਾਂ ਫਿਰ ਪੁੱਤ ਨੂੰ ਵੀ ਬੇਹੱਦ ਹੈਰਾਨੀ ਹੁੰਦੀ ਹੈ ਤੇ ਪੁੱਤ ਵੀ ਆਪਣੀ ਮਾਂ ਨੂੰ ਯਾਦ ਕਰਕੇ ਬੇ।